ਚਲੋ ਜੀ, ਪ੍ਰੋਜੈਕਟ ਤਾਂ ਬਹੁਤ ਵਧੀਆ ਜੀ, ਪਰ ਮੇਰਾ ਪਿੰਡ ਵੀ ਉੱਥੇ ਹੀ ਪੈਂਦਾ ਜੀ, ਜਦੋਂ ਸਾਡੇ ਸੇਮ ਆਈ ਆ ਨਹਿਰਾਂ ਕਰਕੇ। ਤੇ ਪਰ ਇਹਦਾ ਲੋਕਾਂ ਦੇ ਕਨਫਿਊਜ਼ ਹੈਗੇ, ਕਿਉਂਕਿ ਲੋਕਾਂ ਨੂੰ ਐਂ ਲੱਗਦਾ ਵੀ ਇਹਦਾ ਫਾਇਦਾ ਬਹੁਤਾ ਹੋਣਾ ਨਹੀਂ।
ਕਿਉਂ?
ਕਿਉਂਕਿ ਇਹ ਨਹਿਰ ਬਹੁਤ ਜਿੱਦਾਂ ਆਪਾਂ ਪਾਣੀ ਦਾ ਵਹਾਅ ਕਹਿੰਦੇ ਆ ਵੀ ਚੜ੍ਹਦੇ ਤੋਂ ਲਹਿੰਦੇ ਵੱਲ ਨੂੰ ਹੁੰਦਾ। ਇਹ ਸਾਰੇ ਪਿੰਡ ਚੜ੍ਹਦੇ ਵੱਲ ਨੂੰ ਆ, ਮਤਲਬ ਪਾਣੀ ਇੱਥੇ ਅਖੀਰ ਬਣ ਗਈ। ਪਹਿਲਾਂ ਇੱਥੇ ਮਤਲਬ ਪਹਿਲਾਂ ਸੂਏ ਜਿਹੜੇ ਇੱਧਰੋਂ ਆਉਂਦੇ ਜਾਂ ਇੱਧਰ ਦੇ।
ਲਿਫਟ ਨਾਲ ਚੁੱਕਣਾ ਪਊਗਾ, ਚੁੱਕਣਾ ਪਊਗਾ ਨਾ, ਚੁੱਕਣਾ ਪਊਗਾ।
ਜੇ ਚੁੱਕਣਗੇ ਹੀ ਤੇ ਫੇਰ ਸੇਮ ਆਉਣ ਦੀ ਸੰਭਾਵਨਾ ਜ਼ਿਆਦਾ, ਕਿਉਂਕਿ ਸਾਡੇ ਪਿੰਡ ਜਿਹੜੇ ਸਰਹੰਦ ਫੀਡਰ ਦੇ ਨਾਲ ਪੈਂਦੇ ਸੀ। ਸਰਹੰਦ ਫੀਡਰ ਉੱਚੀ ਚੱਲਦੀ ਹੈ ਤੇ ਸਾਰੇ ਸਾਡੇ 84 ਦੀ ਸੇਮ ਆਈ ਹੈ।
ਹੂੰ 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 ਹੂੰ
ਉਹ ਲੋਕਾਂ ਨੂੰ ਇਹ ਲੱਗਦਾ ਵੀ ਸਾਡੇ ਖੇਤਾਂ 'ਚ ਪਾਣੀ ਨਹੀਂ ਜਾ ਸਕਦਾ, ਕਿਉਂਕਿ ਜਿਹੜੇ ਹੁਣ ਪਾਈਪ ਲੱਗੇ ਆ ਉਹ ਘੱਟੋ ਘੱਟ ਵੀ ਮੈਨੂੰ ਲੱਗਦਾ 10 ਦਾ 15 15 ਫੁੱਟ ਦਾ ਨਹਿਰ ਦੇ ਉੱਤੇ ਲੱਗੇ, ਉੱਚੇ ਲੱਗੇ ਆ। ਤੁਸੀਂ ਹੁਣ ਵੇਖੋ, ਜਿਹੜਾ 10 ਫੁੱਟ ਪਹਿਲਾਂ ਹੀ ਉੱਚਾ ਲੱਗਿਆ, ਉਹ ਡਿੱਗੀ ਬਣੀ ਆ।
ਹੂੰ ਹੂੰ ਹੂੰ
ਨਹਿਰਾਂ ਵੀ ਪਿੰਡ ਨਾਲੋਂ ਉੱਚੀਆਂ, ਤੇ ਫਿਰ ਨਹਿਰ ਕਿੰਨੀ ਉੱਚੀ ਬਣਾ ਲੈਣਗੇ ਇਹ?
ਹੂੰ ਓਕੇ, ਚਲੋ ਬੜੀ ਬੜੀ ਅੱਛੀ ਗੱਲ ਹੈ ਕਿ ਤੁਸੀਂ ਤੁਹਾਡਾ ਉਸ ਇਲਾਕੇ 'ਚ ਪਿੰਡ ਆ ਔਰ ਤੁਸੀਂ ਇਹ ਸਾਰਾ ਕੁਝ ਐਕਸਪੀਰੀਅੰਸ ਕਰ ਰਹੇ ਜੇ, ਤਜਰਬਾ ਤੁਹਾਨੂੰ ਹੈ ਤਾਂ ਔਰ ਤੁਸੀਂ ਇਹ ਗੱਲ ਸਾਡੇ ਨਾਲ ਸਾਂਝੀ ਕਰ ਰਹੇ ਜੇ।
ਤੇ ਉਹਦੇ ਕਰਕੇ
ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਪਿੰਡ ਲੁੰਡੇ ਵਾਲਾ ਹੈ।
ਇਹ ਮੁਕਤਸਰ ਜ਼ਿਲ੍ਹੇ 'ਚ ਹੈ?
ਇਹ ਗਿੱਦੜਬਾਹਾ ਤੋਂ ਹੈਗਾ 16 ਕਿਲੋਮੀਟਰ ਹੈ ਤੇ ਮੁਕਤਸਰ ਤੋਂ 20 ਹੈ।
ਓਕੇ, ਤੇ ਹੁਣ ਇਸ ਵੇਲੇ ਤੁਸੀਂ ਕੈਲੀਫੋਰਨੀਆ 'ਚੋਂ ਕਾਲ ਕਰ ਰਹੇ ਜੇ?
ਉਹ ਹਾਂ ਜੀ।
ਓਕੇ।
ਪਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਨਾ, ਮੁੰਡੇ ਨੇ ਵੀਡੀਓ ਪਾਈ ਸੀ ਇੱਕ ਦਿਨ, ਉਹਨੇ ਹੁਣ ਪੇਪਰ ਪੈ ਗਿਆ ਉੱਥੇ ਹੀ ਸਰਹੰਦ ਫੀਡਰ ਤੇ, ਉਹ ਪਾਣੀ ਥੱਲੇ ਜਾ ਵੜਿਆ ਉਹਨਾਂ ਦੇ।
ਅੱਛਾ,
ਬਹੁਤ ਬੁਰਾ ਹਾਲ ਹੋ ਗਿਆ। ਜੇ ਪਾਣੀ ਨਾ ਨਹਿਰ ਨਿਕਲ ਜੇ ਤਾਂ ਚੰਗੀ ਗੱਲ ਆ, ਵੀ ਜੇ ਸਹੀ ਜਿੱਦਾਂ ਵੀ ਹੋ ਜੇ, ਡਿਜ਼ਾਈਨ ਡਿਜ਼ੂਨ ਹੋ ਜੇ ਤਾਂ ਠੀਕ ਆ।
ਪ੍ਰੋਪਰ ਡਿਜ਼ਾਈਨ ਕਰਕੇ ਉਹਦਾ ਪਤਾ ਪੁਤਾ ਕਰਕੇ ਫਿਰ ਕੰਮ ਕਰਨਾ ਚਾਹੀਦਾ ਵਾ, ਬਿਲਕੁਲ ਜਲਦਬਾਜ਼ੀ 'ਚ ਨਹੀਂ ਕਰਨਾ ਚਾਹੀਦਾ, ਇਹ ਕਹਿਣ ਦਾ ਮਤਲਬ ਤੁਹਾਡਾ।
ਪਰ ਹਾਂ, ਨਹੀਂ ਤਾਂ ਸੇਮ ਸਾਡੇ ਨਾਲੋਂ ਵੀ ਜ਼ਿਆਦਾ ਆਊ ਉੱਥੇ,
ਹੂੰ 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 ਮਿਹਰਬਾਨੀ।
ਕਿਉਂਕਿ ਪਾਣੀ ਚੱਲਣਾ ਹੀ ਉੱਤੇ ਆ ਜੀ।
ਠੀਕ ਹੈ।